Maloud Live ਦੇਖ ਰਹੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਜੀ। ਕੋਈ ਵੀ ਮੋਬਾਈਲ ਲੈਂਦੇ ਹੋ, L E D ਲੈਂਦੇ ਹੋ, ਤੇ ਨਾਲ ਇੱਕ ਸਕ੍ਰੈਚ ਕੂਪਨ ਆ, ਜਿਸ ਵਿੱਚ ਤੁਸੀਂ L E D, geyser, cash prize, AirPod, neckband, smart watch, Bluetooth speaker, ceiling fan ਤੇ ਆਇਰਨ ਵਗੈਰਾ ਜਿੱਤ ਸਕਦੇ ਹੋ। Maloud Live ਦੇਖ ਰਹੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਜੀ। ਮੈਂ ਤਰੁਣ, Singla Communication Malaud ਤੋਂ। ਅੱਜ ਜੋ ਸਾਡੇ ਵੱਲੋਂ ਦੀਵਾਲੀ ਦੀ ਸਕੀਮ ਲਗਾਈ ਹੋਈ ਆ, ਉਹਦੀ ਜਾਣਕਾਰੀ ਦੇਣ ਲਈ ਵੀਡੀਓ ਬਣਾ ਰਹੇ ਆ ਜੀ। ਆਪਣੇ ਕੋਲੋਂ ਵੀ, ਅਹ, ਕੋਈ ਵੀ ਮੋਬਾਈਲ ਲੈਂਦੇ ਹੋ, L E D ਲੈਂਦੇ ਹੋ, ਤਾਂ ਇੱਕ ਜਿਹੜਾ ਗਿਫਟ ਆ ਦੀਵਾਲੀ ਦਾ ਉਹ ਲਗਾਇਆ ਹੀ ਗਿਆ ਹੈ। ਨਾਲ ਇੱਕ ਸਕ੍ਰੈਚ ਕੂਪਨ ਆ, ਜਿਸ ਵਿੱਚ ਤੁਸੀਂ L E D, geyser, cash prize, AirPod, neckband, smart watch, Bluetooth speaker, ceiling fan ਤੇ ਆਇਰਨ ਵਗੈਰਾ ਜਿੱਤ ਸਕਦੇ ਹੋ। ਕੋਈ ਇਹਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ ਵੀ ਕੂਪਨ ਖਾਲੀ ਨਹੀਂ ਜਾਏਗਾ। ਪਹਿਲਾਂ ਅਸੀਂ ਸੋਚਿਆ ਸੀ ਲੱਕੀ ਡਰਾ ਲਈ। ਲੱਕੀ ਡਰਾ ਦੇ ਵਿੱਚ ਕੀ ਹੁੰਦਾ ਕਿ ਡੱਬੇ ਭਰ ਜਾਂਦੇ ਨੇ ਕੂਪਨ ਦੇ, ਤੇ ਹਜ਼ਾਰਾਂ ਕੂਪਨ ਦੇ ਵਿੱਚੋਂ ਦ- ਵੱਡੇ ਛੋਟੇ ਇਨਾਮ ਕਰਕੇ ਸੌ ਇਨਾਮ ਨਿਕਲੇ ਜਾਂਦੇ ਨੇ। ਨੌ ਸੌ ਕਸਟਮਰ ਨੂੰ ਨਿਰਾਸ਼ ਹੋਣਾ ਪੈਂਦਾ, ਉਹਨਾਂ ਨੂੰ ਇਹਨਾਂ ਗਿਫਟਾਂ ਤੇ ਹੀ ਸੰਤੁਸ਼ਟ ਹੋਣਾ ਪੈਂਦਾ। ਪਰ ਇਹ ਸਕੀਮ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ, ਤੁਸੀਂ ਛੋਟਾ ਵੱਡਾ ਕੋਈ ਵੀ ਇਨਾਮ ਆ, ਪੱਕਾ ਇਨਾਮ ਜਿੱਤ ਸਕਦੇ ਹੋ। ਇਹਦੇ ਵਿੱਚ ਪੱਕੇ ਇਨਾਮ ਦੀ ਸ਼ਿਓਰਟੀ ਹੈ ਜੀ, ਸਾਡਾ ਦਾਵਾ। ਕੋਈ ਵੀ ਕੂਪਨ ਖਾਲੀ ਨਹੀਂ ਜਾਊਗਾ। ਕਿਸੇ ਵੀ ਮੋਬਾਈਲ ਦੇ ਰੇਟ 'ਚ ਕਿਸੇ ਵੀ ਗਿਫਟ ਦਾ ਰੇਟ ਇਨਕਲੂਡ ਨਹੀਂ ਹੋਏਗਾ। ਕੈਸ਼ ਪ੍ਰਾਈਸ ਤੇ ਵੀ, E M I ਤੇ ਸਾਰੇ ਫੋਨ ਆਪਣੇ ਕੋਲ ਫਾਈਨਾਂਸ ਹੁੰਦੇ ਨੇ। ਤੁਸੀਂ ਕੋਈ ਵੀ ਰੇਟ ਸੈੱਟ ਲੈਣਾ ਤਾਂ ਇੱਕ ਵਾਰ ਰੇਟ ਵੀ ਜ਼ਰੂਰ ਪਤਾ ਕਰ ਸਕਦੇ ਹੋ, ਵਿਜ਼ਿਟ ਵੀ ਕਰ ਸਕਦੇ ਹੋ। ਸਾਰੀਆਂ ਆਫਰਾਂ ਅਵੇਲੇਬਲ ਨੇ ਆਪਣੇ ਕੋਲ, E M I, cashback, credit card ਤੇ ਸਭ ਕੁਝ ਅਵੇਲੇਬਲ ਹੈ ਜੀ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Singla Communication Malaud. Thank you. ਕੋਈ ਵੀ ਮੋਬਾਈਲ ਲੈਂਦੇ ਹੋ, L E D ਲੈਂਦੇ ਹੋ, ਤੇ ਨਾਲ ਇੱਕ ਸਕ੍ਰੈਚ ਕੂਪਨ ਆ, ਜਿਸ ਵਿੱਚ ਤੁਸੀਂ L E D, geyser, cash prize, AirPod, neckband, smart watch, Bluetooth speaker, ceiling fan ਤੇ ਆਇਰਨ ਵਗੈਰਾ ਜਿੱਤ ਸਕਦੇ ਹੋ।